ਕਈ ਵਾਰ ਜ਼ਿੰਦਗੀ ਅਤੇ ਮੌਤ ਦੇ ਵਿਚਕਾਰ ਸਿਰਫ ਇੱਕ ਤੌਲੀਆ ਹੀ ਹੁੰਦਾ ਹੈ। ਇਹ ਗੱਲ ਜੰਮੂ ਕਸ਼ਮੀਰ ਦੀ ਤਵੀ ਨਦੀ ਦੇ ਵਿੱਚ ਹਕੀਕਤ ਬਣ ਗਈ, ਜਦੋਂ ਭਾਰੀ ਮੀਂਹ ਤੋਂ ਬਾਅਦ ਅਚਾਨਕ ਆਏ ਹੜ੍ਹ ਕਾਰਨ ਇੱਕ ਵਿਅਕਤੀ ਨਦੀ ਦੇ ਵਿਚਕਾਰ ਫਸ ਗਿਆ। ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੰਮੂ ਤੋਂ, ਜਿੱਥੇ ਭਾਰੀ ਬਾਰਿਸ਼ ਤੋਂ ਬਾਅਦ ਨਦੀ ਉਫਾਨ ਤੇ ਆ ਗਈ। ਪਿਛਲੇ ਕੁਝ ਦਿਨਾਂ ਤੋਂ ਜੰਮੂ ਕਸ਼ਮੀਰ ਦੇ ਵਿੱਚ ਮਾਨਸੂਨ ਨੇ ਪੂਰੀ ਤਾਕਤ ਦੇ ਨਾਲ ਦਸਤਕ ਦੇ ਦਿੱਤੀ ਹੈ। ਰਾਤ ਭਰ ਭਾਰੀ ਮੀਂਹ ਨੇ ਨਦੀਆਂ ਨੂੰ ਕਾਬੂ ਤੋਂ ਬਾਹਰ ਕਰ ਦਿੱਤਾ ਹੈ। ਤਾਂ ਤਵੀ ਨਦੀ ਜੋ ਕਦੇ ਸ਼ਹਿਰ ਦੀ ਸੁੰਦਰਤਾ ਸੀ, ਅਚਾਨਕ ਤਬਾਹੀ ਦੀ ਤਸਵੀਰ ਬਣ ਗਈ। ਮੀਂਹ ਪੈ ਰਿਹਾ ਹੈ, ਨਦੀ ਉਫਾਨ ਤੇ ਹੈ, ਪਾਣੀ ਦਾ ਦਬਾਅ ਹਰ ਸਕਿੰਟ ਵੱਧ ਰਿਹਾ ਹੈ ਤੇ ਆਦਮੀ ਉੱਥੇ ਇੱਕ ਜਿਹੜਾ ਖੜਾ ਹੈ, ਸਿਰਫ ਇੱਕ ਤੌਲੀਏ ਦੇ ਨਾਲ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਲਗਭਗ 30 ਮਿੰਟ ਬਾਅਦ ਐਸਡੀਆਰਐਫ ਦੀ ਟੀਮ ਮੌਕੇ ਤੇ ਪਹੁੰਚੀ। ਟੀਮ ਨੇ ਸਥਿਤੀ ਨੂੰ ਸਮਝਦੇ ਹੋਏ ਤੁਰੰਤ ਰੈਸਕਿਊ ਪਲਾਨ ਬਣਾਇਆ। ਰੱਸੀਆਂ ਅਤੇ ਪੁਲ ਦੇ ਖੰਭਿਆਂ ਦੀ ਮਦਦ ਦੇ ਨਾਲ ਵਿਅਕਤੀ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਹੋ ਗਈਆਂ ਤੇ ਆਖਰਕਾਰ ਬੜੀ ਮੁਸ਼ੱਕਤ ਤੋਂ ਬਾਅਦ ਇਸ ਵਿਅਕਤੀ ਨੂੰ ਬਾਹਰ ਕੱਢ ਲਿਆ ਗਿਆ।